8 ਜੁਲਾਈ ਨੂੰ ਇੱਕ ਗਲੋਬਲ ਇਮੀਗ੍ਰੇਸ਼ਨ ਸੈਂਟਰ ਹੈਗੀ ਸਿਟੀ ਪੁਲਿਸ ਸਟੇਸ਼ਨ ਦੇ ਹੱਦ ਦੇ ਵਿੱਚ ਜੋ ਆਉਂਦਾ ਉੱਥੇ ਇੱਕ ਸ਼ਾਮੀ ਵਾਰਦਾਤ ਹੋਈ ਸੀਗੀ ਕਿ ਦੋ ਨਕਾਬਪੋਸ਼ ਜੋ ਵਿਅਕਤੀ ਉਹ ਆਉਂਦੇ ਨੇ ਔਰ ਉਹਨਾਂ ਦੇ ਇੱਕ ਕਾਂਜ ਦੇ ਦੀਦੇ ਵਿੱਚ ਬੁਏ ਦੇ ਉੱਤੇ ਉਹਨੇ ਗੋਲੀ ਮਾਰ ਕੇ ਫਿਰ ਉਥੋਂ ਦੀ ਭੱਜ ਜਾਂਦੇ ਹੈਗੇ ਸੋ ਇਹਦੇ ਵਿੱਚ ਕਾਰਨ ਵੀ ਨਹੀਂ ਪਤਾ ਸੀਗਾ ਇਨੀਸ਼ੀਅਲੀ ਔਰ ਨਾ ਹੀ ਓਨਰ ਨੂੰ ਪਤਾ ਸੀ ਕਿ ਕਿਉਂ ਹੋਇਆ ਕੀ ਹੋਇਆ ਬਟ ਦੈਨ ਟੈਕਨੀਕਲ ਇਦੇ ਤੇ ਕੰਮ ਕਰਦੇ ਹੋਏ ਟੈਕਨੀਕਲ ਇਨਪੁਟ ਤੇ ਔਰ ਨਾਲੇ ਜੋ ਹੈਗਾ ਹਿਊਮਨ ਇੰਟੈਲੀਜੈਂਸ ਤੇ ਕੰਮ ਕਰਦੇ ਹੋਏ ਜੋ ਆਪਣੇ ਪੁਲਿਸ ਸਟੇਸ਼ਨ ਸਿਟੀ ਦਾ ਟੀਮ ਹੈਗਾ ਔਰ ਸੀਆਈਏ ਦਾ ਟੀਮ ਨੇ ਉਹਨੇ ਹਫਤੇ ਦੇ ਅੰਦਰ ਹੀ ਇੱਕ ਹਫਤੇ ਦੇ ਅੰਦਰ ਹੀ ਇਦੇ ਚ ਜੋ ਤਿੰਨ ਅਕਿਊਸਡ ਨੂੰ ਅਰੈਸਟ ਕੀਤੀ ਹੈਗੇ ਉਹਨਾਂ ਦਾ ਨਾਂ ਹੈਗੇ ਇੱਕ ਮਹਿਕਦੀਪ ਸਿੰਘ ਔਰ ਜੋ ਜਗਦੀਸ਼ ਸਿੰਘ ਇਹ ਦੋਵਾਂ ਨੇ ਹੀ ਹਰੀਕੇ ਹਰੀਕੇ ਪਿੰਡ ਦੇ ਹੈਗੇ ਆ ਜ਼ਿਲ੍ਹਾ ਤਰਨਤਾਰਨ ਔਰ ਉਹਦੇ ਨਾਲ ਉਹਦਾ ਇੱਕ ਸਾਥੀ ਸੀਗਾ 파ਰਸ ਉਹ ਉਹ ਹੈਗਾ ਅੰਮ੍ਰਿਤਸਰ ਦੇ ਰਹਿਣ ਵਾਲਾ ਇਹ ਤਿੰਨੋਂ ਹੀ ਹੈ ਉਹ ਆਇਲਟਸ ਪੜ੍ਹਦੇ ਸੀ ਅ ਅੰਮ੍ਰਿਤਸਰ ਔਰ ਤਿੰਨੋਂ ਪਾਸਟੂ ਦੀ ਪੜੇ ਹੋਏ ਨੇ ਔਰ ਜੋ ਹੈਗਾ 22 23 ਸਾਲ ਇਹਨਾਂ ਦੀ ਉਮਰ ਹੈਗੇ ਤੋਂ ਇਨੇ 8 ਤਰੀਕ ਨੂੰ ਆਏ ਸੀਗੇ ਆਖੇ ਇੱਕ ਇਹਨਾਂ ਦਾ ਕਾਮਨ ਦੋਸਤ ਹੈਗਾ ਉਹ ਬਾਹਰ ਬੈਠਾ ਹੋਇਆ ਉਹਨਾਂ ਦੇ ਕਹਿਣ ਤੇ ਇਨੇ ਇਹਨਾਂ ਨੂੰ ਲਾਲਚ ਦਿੱਤਾ ਗਿਆ ਕਿ 10000 ਦਾ उन्होंने कहने इन्ने फिर आगे इत गोली मार के फिर इतों चल गए थे उसके बाद जो अपनी ह्यूमन इंटैलीजेंस ने और फिर टेक्नीकल देनालिस बेसिस से महकदीप को अरेस्ट किया गया इतने अपने पुलिस स्टेशन सिविल लाइन के हद तो और उसके बाद जो जगदीश और पारिस है उन्होंने उन्होंने न जो ओल्ड बाईपास है वहाँ से अरेस्ट किया गया और उन्होंने वालों दो गो वारदात यूज हो ਇੱਕ ਕੋਡਾ ਔਰ ਇੱਕ 스ਵਿਫਟ ਦੋ ਗੱਡੀਆਂ ਬਰਾਮਦ ਕੀਤੀ ਗਈ ਹੈਗੀ ਨਾਲੇ ਜੋ ਪਿਸਟਲ ਜੋ ਯੂਜ਼ ਹੋਇਆ ਸੀਗਾ ਵਰਤੇ ਗਏ ਸੀਗੇ ਗੋਲੀ ਮਾਰਨ ਉਹ ਵੀ ਜੋ ਹੈਗਾ ਬਰਾਮਦ ਹੋਈ ਹੋਈ ਹੈ ਜੀ ਥੈਂਕ ਯੂ ਸਰ ਕਾਰਨ ਕੁਸ਼ੀ ਇਹਦੇ ਵਿੱਚ ਇਹ ਜੋ ਤਿੰਨ ਜਿੰਕੇ ਅਰੈਸਟ ਹੋਈ ਹੈ ਤਿੰਨ ਅਕਿਊਜ ਹੋ ਅਰੈਸ ਹੋਏ ਹਨ ਇਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਇਹਨੇ ਇਹਨਾਂ ਨੂੰ ਇਹੀ ਦੱਸਿਆ ਗਿਆ ਸੀਗਾ ਕਿ ਮੇਰਾ ਨਿੱਜੀ ਰੰਜਿਸ਼ ਹੈਗੀ ਜੋ ਇਹ ਕੰਪਨੀ ਹੈਗੇ ਆ ਇਹਦੇ ਇਹਨਾਂ ਦੇ ਨਾਲ ਮੇਰੀ ਨਿੱਜੀ ਰੰਜਿਸ਼ ਹੈ ਉਹ ਤੁਸੀਂ ਜਾ ਕੇ ਉਥੇ ਏਦਾਂ ਗੋਲੀ ਚਲਾਨੀ ਹੈਗੀ ਹੈ ਹੁਣ ਹੁਣ ਤੱਕ ਤਾਂ ਆਗਲ ਸਾਹਮਣੇ ਆਈ ਹੈ ਲੇਕਿਨ ਅਭੀ ہماری ਜੋ ਪ੍ਰੀਲਿਮਨਰੀ ਇਨਵੈਸਟੀਗੇਸ਼ਨ ਹੈਗਾ ਉਹਦੇ ਵਿੱਚ ਇੰਨੇ ਸ਼ਾਇਦ ਪੈਸੇ ਦੀ ਡਿਮਾਂਡ ਕੀਤੀ ਸੀਗੀ ਇਹਨਾਂ ਜੋ ਓਨਰ ਹੈਗੇ ਉਹਨਾਂ ਵੱਲੋਂ ਪੈਸੇ ਦੀ ਡਿਮਾਂਡ ਕੀਤੀ ਸੀਗੀ ਲੇਕਿਨ ਕਿੰਨਾ ਪੈਸੇ ਹੈਗੇ ਆ ਕੀ ਉਹ ਸਾਰੇ ਹਲੇ ਜੋ ਇਨਵੈਸਟੀਗੇਸ਼ਨ ਦੀ ਫਰਦਰ ਇਨਵੈਸਟੀਗੇਸ਼ਨ ਦੀ ਹੈ ਨਹੀਂ ਜੀ ਇਹ ਗੇਅਰ ਲਾਇਸੈਂਸੀ ਹੈਗੀ ਨਜਾਇਜ਼ ਅਸਲਾ ਹੈ ਹਾਂਜੀ ਕਿੰਨੇ ਹਲੇ ਤੱਕ ਇੱਕ ਜੋ ਹਥਿਆਰੇ ਉਬਰਾਹਮ ਨੇ ਇਹਨਾਂ ਦੇ ਕੋਈ ਕੋਈ ਸੀ ਗੁਣ ਤੱਕ ਦੀ ਜੋ ਹੁਣ ਤੱਕ ਦੀ ਜੋ ਵਾਰਦਾਤ ਦੇ ਵਿੱਚ ਵੀ ਵਿਖਿਆ ਔਰ ਜੋ ਉਹਨਾਂ ਦੀ ਕੁਝ ਵਿਸ਼ਤੇ ਵੀ ਜੋ ਆਈ ਹੋਈ ਹੈ ਉਹ ਇੱਕ ਅਸਲਾ ਇਹਨਾਂ ਕੋਲ ਸੀ ਇਹ ਤੋਂ ਪਹਿਲੇ ਵਾਲੀ ਜੋ ਹਲੇ ਕੋਈ ਪਛਾਣ ਨਹੀਂ ਇਹਦੇ ਤੇ ਆਈ ਹੋਈ ਹੈ ਹਲੇ ਤੱਕ ਔਰ ਨਾ ਹੀ ਕ੍ਰਿਮੀਨਲ ਬੈਕਗ੍ਰਾਉਂਡ ਜਿਵੇਂਗਾ ਇਹਨਾਂ ਦਾ ਸਾਹਮਣੇ ਨਹੀਂ ਆਈ ਹੈ ਹੁਣ ਰਾਈਟ ਥੈਂਕ ਯੂ